ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਰਾਹੀਂ ਪਾਕਿਸਤਾਨ ਸਥਿਤ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਅੱਜ ਵੱਡੀ ਗਿਣਤੀ ਵਿੱਚ ਸੰਗਤਾਂ ਕਰਤਾਰਪੁਰ ਕੋਰੀਡੋਰ ਰਾਹੀਂ ਪਾਕਿਸਤਾਨ ਸਥਿਤ ਸ੍ਰੀ ਕਰਤਾਰਪੁਰ ਸਾਹਿਬ ਪਹੁੰਚੀਆਂ ਅਤੇ ਜਿਹੜੀਆਂ ਸੰਗਤਾਂ ਪਾਕਿਸਤਾਨ ਨਹੀਂ ਜਾ ਸਕਦੀਆਂ, ਉਹਨਾਂ ਵੱਲੋਂ ਡੇਰਾ ਬਾਬਾ ਨਾਨਕ ਕੋਰੀਡੋਰ ਵਿਖੇ ਸਥਿਤ ਦਰਸ਼ਨੀ ਸਥਲ ਤੋਂ ਦੂਰਬੀਨ ਰਾਹੀਂ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕੀਤੇ ਗਏ। ਇਸ ਮੌਕੇ ਤੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ।
ਇਧਰ ਇਧਰ ਖਿੱਚੀ ਆਹੋ, ਖਿੱਚਦੇ ਨਹੀਂ ਇਹਨੇ ਲਿਆਵਾਂ ਖਿੱਚਾਂ। ਆ ਤੇ ਉਰਲਾ ਵਾ ਗੁਰਦੁਆਰਾ ਤੇ ਬੜੀ ਅੱਗੇ ਆ ਜਾ ਕੇ।
ਉੱਥੇ ਉੱਥੇ ਪਾਕਿਸਤਾਨ ਵਾਲਾ ਚੱਲ ਜਾਂਦੇ, ਉਹ ਪਾਕਿਸਤਾਨ ਉਹ ਪਾਕਿਸਤਾਨ ਦੇ ਨਾਲ ਪਰੇ ਪਰੇ।
ਇਧਰ ਇਧਰ ਖਿੱਚੀ ਆਹੋ, ਖਿੱਚਦੇ ਨਹੀਂ ਇਹਨੇ ਲਿਆਵਾਂ ਖਿੱਚਾਂ। ਆ ਤੇ ਉਰਲਾ ਵਾ ਗੁਰਦੁਆਰਾ ਤੇ ਬੜੀ ਅੱਗੇ ਆ ਜਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੰਗਾਨਗਰ ਤੋਂ ਆਏ ਹਾਂ, ਗੁਰਪ੍ਰੀਤ ਸਿੰਘ ਮੇਰਾ ਨਾਂ ਹੈ ਅਤੇ ਸਾਨੂੰ ਗੁਰਪੁਰਬ 'ਤੇ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ। ਅਸੀਂ ਬਹੁਤ ਹੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਅਤੇ ਉੱਥੇ ਜਾ ਕੇ ਜਿਹੜੇ ਅਸੀਂ ਨਸ ਨਤਮਸਤਕ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਦੇ ਪ੍ਰਬੰਧ ਬਹੁਤ ਹੀ ਵਧੀਆ ਹੈ, ਨਾ ਹੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਹੈ। ਆਪਣੇ ਮਨ 'ਚ ਵਹਿਮ ਹੁੰਦਾ ਹੈ ਕਿ ਆਪਾਂ ਨੂੰ ਇਨਕੁਆਇਰੀ 'ਚ ਹੋਊਗਾ, ਐਂ ਹੋਊਗਾ, ਪਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਇਸ ਕਰਕੇ ਆਪਾਂ ਨੂੰ ਵੱਧ ਚੜ੍ਹ ਕੇ ਆਉਣਾ ਚਾਹੀਦਾ ਹੈ ਅਤੇ ਬਹੁਤ ਹੀ ਸੌਖਾ ਅਤੇ ਸਰਲ ਤਰੀਕਾ ਹੈ।
ਸਰਕਾਰ ਕੋਲੋਂ ਕੋਈ ਵੀਜ਼ਾ ਵਗੈਰਾ ਦੀ ਕੋਈ ਛੂਟ ਚਾਹੁੰਦੇ ਹੋ ਹੋਰ ਤਰ੍ਹਾਂ ਦੀ?
ਨਹੀਂ, ਬਹੁਤ ਵਧੀਆ ਜੀ। ਆਪਾਂ ਨੂੰ ਇਨਕੁਆਇਰੀਆਂ ਹੀ ਆਉਂਦੀਆਂ ਸਿਰਫ, ਉਹ ਵੀ ਸਿੰਪਲ ਇਨਕੁਆਇਰੀਆਂ ਆਪਣੀਆਂ, ਕੋਈ ਇੰਨਾ ਜ਼ਿਆਦਾ ਪਾਬੰਦੀ ਵਾਲਾ ਕੋਈ ਦਿੱਕਤ ਨਹੀਂ ਆਉਂਦੀ, ਨਾ ਹੀ ਕੋਈ ਪਾਸਪੋਰਟ 'ਤੇ ਮੋਹਰ ਵਾਲੀ ਗੱਲ ਹੈ ਅਤੇ ਆਪਾਂ ਨੂੰ ਬਹੁਤ ਹੀ ਵਧੀਆ ਸਿਸਟਮ ਦੇ ਨਾਲ ਆਪਾਂ ਆ ਸਕਦੇ ਹਾਂ।
ਕਦੋਂ ਅਪਲਾਈ ਕੀਤਾ ਜੀ?
ਸਾਨੂੰ ਤਾਂ ਇਹ ਗੁਰਪੁਰਬ ਦਾ ਕਰਕੇ ਤਿੰਨ ਮਹੀਨੇ ਹੋ ਗਏ ਅਪਲਾਈ ਕੀਤੇ ਨੂੰ, ਪਰ ਆਪਣਾ ਇਹ ਟਾਈਮ ਹੈ ਪੰਦਰਾਂ ਦਿਨਾਂ ਦੇ ਵਿੱਚ ਵੀ ਆਪਣਾ ਲੱਗ ਸਕਦਾ ਜੀ।
ਟੱਕਰ ਤੇ ਭੁਪਿੰਦਰ ਕੌਰ ਟੱਕਰ। ਅਸੀਂ ਵਿਜ਼ਿਟ ਕਰ ਆਏ ਹਾਂ ਜੀ, ਕਰਨ ਆਏ ਹਾਂ ਜੀ ਅਮਰੀਕਾ ਤੋਂ,
ਐਟਲਾਂਟਾ ਜਾਰਜੀਆ।
ਅਟਲਾਂਟਾ ਜਾਰਜੀਆ ਤੋਂ, ਤੇ ਅਸੀਂ ਹੁਣ ਇਸ ਵੇਲੇ ਪੁਆਇੰਟ ਦੇ ਉੱਤੇ ਪਹੁੰਚ ਗਏ ਹਾਂ ਜਿਹੜਾ ਕਿ ਅਸੀਂ ਐਂਟਰੀ ਕਰ ਰਹੇ ਹਾਂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ।
ਪਹਿਲੀ ਵਾਰੀ ਆਏ?
ਇਹ ਪਹਿਲੀ ਦਫਾ ਜੀ।
ਬਹੁਤ ਜ਼ਿਆਦਾ।
ਕਿੰਨਾ ਕੁ ਉਤਸ਼ਾਹ ਹੈ?
ਕਿੰਨਾ ਕੁ ਉਤਸ਼ਾਹ ਮਨ ਦੇ ਵਿੱਚ?
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ, ਮੈਂ ਅਨਡਿਸਕ੍ਰਾਈਬਲ ਵਾਲਾ।
ਮਤਲਬ ਅੱਜ ਪ੍ਰਕਾਸ਼ ਪੁਰਬ ਵੀ ਹੈਗਾ, ਪ੍ਰਕਾਸ਼ ਪੁਰਬ ਦਰਸ਼ਨ ਕਰਨ ਜਾ ਰਹੇ ਗੁਰੂ ਮਹਾਰਾਜ।
ਹਾਂ। ਬਿਲਕੁਲ ਜੀ, ਬਿਲਕੁਲ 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 ਮਹਾਰਾਜ, ਬਹੁਤ ਹੀ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ, I cannot explain.
Words ਨਹੀਂ ਹੈਗੇ।
ਕਿੰਨਾ ਚਾਅ ਸੀ ਇਸ ਮਨ ਨੂੰ ਲੈ ਕੇ, ਇਸ ਦ- ਦਰਸ਼ਨ ਕਰਨ ਨੂੰ ਲੈ ਕੇ ਕਿੰਨਾ ਚਾਅ ਸੀ ਮਨ ਦੇ ਵਿੱਚ?
ਦੱਸ ਨਹੀਂ ਸਕਦੀ।
ਕਦੋਂ ਤੋਂ ਟਰਾਈ ਕਰ ਰਹੇ ਸੀ?
ਨਹੀਂ, ਅਸੀਂ ਟਰਾਈ ਕੀਤੀ, ਨਾਲ ਹੀ ਮਿਲ ਗਿਆ ਸੀ ਸਾਨੂੰ।
ਸਾਡਾ ਤੇ ਨਾਲ ਹੀ ਕੰਮ।
ਮਤਲਬ ਅੱਜ ਦਾ ਦਿਨ ਚੁਣਿਆ ਗਿਆ, ਅੱਜ ਦੇ ਦਿਨ ਦਰਸ਼ਨ ਹੋ
ਕੁਦਰਤ ਵੱਲੋਂ ਚੁਣਿਆ ਗਿਆ, ਸੋਚਿਆ ਨਹੀਂ ਸੀ।
ਮਤਲਬ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਜਾ ਰਹੇ, ਭਾਵੁਕ ਵੀ ਹੋ ਗਏ ਹੋ, ਮਨ ਦੇ ਚਾਅ ਵਿੱਚ ਪੂਰਾ ਹੈਗਾ।
I have nothing else to say.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰਾਜਸਥਾਨ ਸ਼੍ਰੀ ਗੰਗਾਨਗਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਹਾਂ। ਅੱਜ ਕਰਤਾਰਪੁਰ ਆਏ ਹਾਂ ਜੀ, ਅ, ਨਤਮਸਤਕ ਹੋਣ। ਗੁਰੂ ਨਾਨਕ ਦੇਵ ਜੀ ਦਾ ਅੱਜ ਦਿਹਾੜਾ ਹੈ ਤਾਂ ਆਏ ਹਾਂ ਜੀ।
ਕਿੰਨੀ ਖੁਸ਼ੀ ਮਨ ਦੇ ਵਿੱਚ?
ਬਹੁਤ ਖੁਸ਼ੀ ਹੈ ਜੀ। ਅਸੀਂ ਇਸ ਤਰੀਕ ਲਈ ਬਹੁਤ ਪਹਿਲਾਂ ਤੋਂ ਕਰ ਰਹੇ ਸੀਗੇ, ਪਲਾਨ ਕਰ ਰਹੇ ਸੀਗੇ, ਤਾਂ ਅੱਜ ਇਹ ਸਾਡਾ ਮੌਕਾ ਆਇਆ ਜੀ।
ਕਿੰਨੇ ਦਿਨ ਪਹਿਲਾਂ ਅਪਲਾਈ ਕੀਤਾ?
ਇਹ ਹੋ ਗਏ ਦੋ ਢਾਈ ਮਹੀਨੇ ਹੋ ਗਏ ਜੀ। ਬਹੁਤ ਵਧੀਆ ਤਰੀਕੇ ਨਾਲ ਆਪਾਂ ਅਪਲਾਈ ਕੀਤਾ ਤੇ ਬਹੁਤ ਹੀ ਸਰਲ ਤਰੀਕਾ ਹੈ।
ਕਿੰਨੀ ਕੁ ਸੰਗਤ ਜਾ ਰਹੀ ਹੈ?
ਇਹ ਤਾਂ ਜੀ ਹਜੇ ਆਪਾਂ ਗੇਟ ਤੇ, ਐਂਟਰੀ ਗੇਟ ਤੇ ਹੀ ਖੜ੍ਹੇ ਹਾਂ, ਤਾਂ ਆਪਾਂ ਨੂੰ ਐਡਾ ਕੋਈ ਧਿਆਨ ਨਹੀਂ ਗਾ, ਬਟ ਪਿੱਛੇ ਆਪਾਂ ਦੇਖ ਰਹੇ ਹਾਂ ਤਾਂ ਬਹੁਤ ਜਣੇ ਆ ਰਹੇ ਆ, ਤਾਂ ਲੱਗਦਾ ਵੀ ਬਹੁਤ ਸੰਗਤ ਪਹੁੰਚੂਗੀ।
ਕਾਫੀ ਉਤਸ਼ਾਹ ਲੋਕਾਂ ਵਿੱਚ।
ਬਹੁਤ ਉਤਸ਼ਾਹ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੁਖਤਿਆਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਹਰਿਆਣਾ, ਜ਼ਿਲ੍ਹਾ ਜੀਂਦ, ਤਹਿਸੀਲ ਨਰਵਾਣਾ, ਪਿੰਡ ਪਿੱਪਲ ਦਾ, ਖਨੌਰੀ ਬਾਰਡਰ ਦੇ ਨੇੜੇ।
ਕਿੱਦਾਂ ਚੱਲ ਕੇ ਆਏ ਹੋ?
ਪੈਦਲ ਚੱਲ ਕੇ ਛੇ ਤਾਰੀਖ ਤੋਂ ਚੱਲਿਆ ਸਾਂ, ਨੌਂ ਤਾਰੀਖ ਨੂੰ ਕੱਲ੍ਹ ਪਹੁੰਚਿਆ।
ਤੇ ਅੱਜ ਕਿੱਦਾਂ ਲੱਗਦਾ ਮਨ ਦੇ ਵਿੱਚ ਵੀ ਇੱਥੇ ਨਹੀਂ ਜਾਇਆ ਗਿਆ?
ਬ- ਬਹੁਤ ਵਧੀਆ ਮਨ ਤੇ ਵੀ ਨਾਰਾਜ਼ਗੀ ਤੇ ਹੈ ਤੇ ਖੁਸ਼ੀ ਵੀ ਹੈ ਵੀ ਅੱਜ ਨਹੀਂ ਮਿਲਿਆ, ਚਲੋ ਫਿਰ ਗੁਰੂ ਨਾਨਕ ਦੇਵ ਮੌਕਾ ਦੇਗਾ ਤੇ ਫਿਰ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਉਤਸਵ ਤੇ ਫਿਰ ਪਾਕਿਸਤਾਨ ਜਾਵਾਂਗੇ ਜ਼ਰੂਰ ਅਗਲੇ ਸਾਲ।
ਹੁਣ ਤੱਕ ਕਿੰਨੀ ਵਾਰੀ ਜਾ ਚੁੱਕੇ ਪਾਕਿਸਤਾਨ?
ਪਹਿਲੀ ਵਾਰੀ, ਇੱਕ ਵਾਰੀ ਜਾਇਆ, ਦੂਜੀ ਵਾਰੀ ਜਾਣਾ।
ਕਿਸ ਤਰ੍ਹਾਂ ਦਾ ਪ੍ਰਬੰਧ ਨੇ ਪਾਕਿਸਤਾਨ?
ਬਹੁਤ ਵਧੀਆ ਪ੍ਰਬੰਧ ਨੇ, ਬਹੁਤ ਅੱਛੇ, ਸੰਗਤ ਬਹੁਤ ਉੱਥੋਂ ਦੇ ਪਾਕਿਸਤਾਨ ਦੇ ਬਹੁਤ ਆਪਣਾ ਇੱਜ਼ਤ ਕਰਦੇ ਨੇ, ਕੋਈ ਮਨ ਦੇ ਵਿੱਚ ਨਾਰਾਜ਼ਗੀ ਨਹੀਂ, ਕੋਈ ਕੁਛ ਨਹੀਂ।
ਕੀ ਸੰਗਤ ਦਾ ਅਪੀਲ?
ਬਹੁਤ ਵਧੀਆ ਅਪੀਲ ਵੀ ਹਰੇਕ ਨੂੰ ਜਾਣਾ ਚਾਹੀਦਾ ਹੈ। ਕੋਈ ਜਾਤ ਪਾਤ ਦਾ ਨਹੀਂ ਇਹਦੇ 'ਚ ਵੀ ਬਾਬਾ ਨਾਨਕ ਸਿੱਖਾਂ ਦਾ ਹੀ ਹੈ, ਹਰੇਕ ਜਾਤ ਦਾ ਬਾਬਾ ਨਾਨਕ।